ਸ਼੍ਰੋਮਣੀ ਅਕਾਲੀ ਦਲ ਦੀ ਛੋਟੇਪੁਰ ਦੀ ਅਗਵਾਈ 'ਚ ਗੁਰਦਾਸਪੁਰ 'ਚ ਭਰਤੀ ਨੂੰ ਲੈ ਕੇ ਹੋਈ ਵੱਡੀ ਕਾਨਫਰੰਸ। ਮਨਪ੍ਰੀਤ ਇਯਾਲੀ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਸਮੇਤ ਪਹੁੰਚੇ ਉੱਚ ਕੋਟੀ ਦੇ ਅਕਾਲੀ ਆਗੂ। ਗੁਰਦਾਸਪੁਰ ਦੇ ਪਿੰਡ ਕੋਟ ਸੰਤੋਖ ਰਾਏ ਵਿਖੇ ਸਾਬਕਾ ਅਕਾਲੀ ਮੰਤਰੀ ਸੁੱਚਾ ਸਿੰਘ ਛੋਟੇਪੁਰ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਭਰਤੀ ਨੂੰ ਲੈ ਕੇ ਕੀਤੀ ਗਈ ਵਿਸ਼ਾਲ ਕਾਨਫਰੰਸ। ਇਸ ਮੌਕੇ ਪੰਜ ਮੈਂਬਰੀ ਕਮੇਟੀ ਦੇ ਆਗੂਆਂ ਤੋਂ ਇਲਾਵਾ ਹੋਰ ਪੰਥਕ ਆਗੂਆਂ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਗੁਰਪ੍ਰਤਾਪ ਸਿੰਘ ਵਡਾਲਾ, ਰਵੀ ਇੰਦਰ ਸਿੰਘ, ਮਨਪ੍ਰੀਤ ਇਯਾਲੀ, ਸੁੱਚਾ ਸਿੰਘ ਛੋਟੇਪੁਰ, ਬੀਬੀ ਜਗੀਰ ਕੌਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਕਾਬਜ਼ ਹੋਣ ਦਾ ਦਾਅਵਾ ਕਰਨ ਵਾਲੇ ਬਾਦਲ ਪਰਿਵਾਰ ਅਤੇ ਉਹਨਾਂ ਦੇ ਸਾਥੀਆਂ ਤੋਂ ਇਲਾਵਾ ਪੰਜਾਬ ਵਿੱਚ ਰਾਜ ਭਾਗ ਚਲਾ ਰਹੀ ਆਮ ਆਦਮੀ ਪਾਰਟੀ ਖਿਲਾਫ ਧੂੰਆਂਧਾਰ ਤਕਰੀਰਾਂ ਕੀਤੀਆਂ ਗਈਆਂ। ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਕਿ ਉਹ ਪੰਥਕ ਏਕਤਾ ਦੇ ਹਾਮੀ ਹਨ ਅਤੇ ਇਹ ਪੰਥਕ ਏਕਤਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਹੁਕਮਨਾਮਿਆਂ ਦੇ ਰੋਸ਼ਨੀ ਵਿੱਚ ਹੋਣੀ ਚਾਹੀਦੀ ਹੈ। ਇਸ ਮੌਕੇ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਨੇ ਸਮੁੱਚੀ ਹਾਈ ਲੀਡਰਸ਼ਿਪ ਅਤੇ ਇਲਾਕੇ ਦੇ ਲੋਕਾਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਉਹ ਪਾਰਟੀ ਦੀ ਭਰਤੀ ਲਈ ਦਿਨ ਰਾਤ ਇੱਕ ਕਰ ਦੇਣਗੇ।
ਉਸ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਆ। ਸੋ ਇਹ ਤਾਂ ਅਕਾਲ ਤਖਤ ਸਾਹਿਬ ਨੇ ਡਿਊਟੀ ਸੇਵਾ ਲੱਗੀ ਆ ਭਰਤੀ ਦੀ, ਅਸੀਂ ਉਹ ਸੇਵਾ ਨਿਭਾ ਰਹੇ ਹਾਂ। ਹਾਂ।
ਕਿਸ ਤਰੀਕੇ ਦਾ ਲੱਗਦਾ ਹੈ ਕਿ ਪੰਥ ਇਸ ਵੇਲੇ ਕਿੱਥੇ ਖੜਾ ਹੈ? ਸਾਰੇ ਕਹਿ ਰਹੇ ਪੰਥ ਨੂੰ ਖਤਰਾ ਹੈ, ਪੰਥ ਨੂੰ ਖਤਰਾ ਹੈ। ਤੁਸੀਂ ਕੀ ਸਮਝਦੇ ਹੋ?
ਪੰਥ ਨੂੰ ਕੋਈ ਖਤਰਾ
ਨਹੀਂ, ਦੇਖੋ, ਪੰਥ ਨੂੰ ਨਾ ਕਦੇ ਖਤਰਾ ਸੀ, ਨਾ ਹੈ, ਨਾ ਕਦੇ ਹੋਊਗਾ। ਪੰਥ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਹੁੰਦਾ। ਪ੍ਰੋਬਲਮ ਆ ਜਾਂਦੀ ਲੀਡਰਸ਼ਿਪ ਨੂੰ, ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਨਾਰਾਜ਼ ਹੋ ਜਾਂਦੇ ਆ ਲੋਕ, ਲੇਕਿਨ ਪੰਥ ਤਾਂ ਦੇਖਿਆ ਹੀ ਆ, ਜਦੋਂ ਹੁਣ ਵੀ ਚੋਣਾਂ ਹੋ ਕੇ ਹਟੀਆਂ ਪਾਰਲੀਮੈਂਟ ਦੇ ਵਿੱਚ ਵੀ ਪੰਥ ਨੇ ਜਲਵਾ ਦਿਖਾਇਆ ਆਪਦਾ। ਪੰਥ ਤਾਂ ਤਿਆਰ ਬੈਠਾ, ਲੇਕਿਨ ਉਹ ਲੱਗੇ ਕਿ ਜਿਹੜੀ ਲੀਡਰਸ਼ਿਪ ਆ ਉਹ ਸਹੀ ਪ੍ਰਿੰਸੀਪਲਸ ਤੇ ਹੈ, ਸਹੀ ਸਿਧਾਂਤਾਂ ਤੇ ਹੈ, ਉਹ ਆਪਣੇ ਲਈ ਕੰਮ ਕਰ ਰਹੇ ਆ ਕਿ ਪੰਥ ਲਈ ਕਰ ਰਹੇ ਆ। ਜੇ ਅਸੀਂ ਪੰਥ ਨੂੰ ਸਮਰਪਿਤ ਹੋ ਕੇ ਲੀਡਰਸ਼ਿਪ ਕੰਮ ਕਰੂਗੀ ਤਾਂ ਪੰਥ ਤਾਂ ਤਿਆਰ ਹੀ ਬੈਠਾ ਵਾ, ਲੇਕਿਨ ਪੰਥ ਨਾਲ ਧੋਖੇ ਬਹੁਤ ਹੋ ਚੁੱਕੇ ਨੇ।
ਕਾਂਗਰਸ ਕਹਿ ਲਈਏ, ਬੀਜੇਪੀ ਕਹਿ ਲਈਏ, ਸ਼੍ਰੋਮਣੀ ਅਕਾਲੀ ਦਲ ਕਹਿ ਲਈਏ ਜਾਂ ਆਮ ਆਦਮੀ ਪਾਰਟੀ ਕਹਿ ਲਈਏ, ਸਾਰੀਆਂ ਕਹਿ ਰਹੀਆਂ ਨੇ ਕਿ ਪੰਜਾਬ ਨੂੰ ਬਚਾਉਣਾ, ਨਸ਼ੇ ਤੋਂ ਬਚਾਉਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪਰ ਪੰਜਾਬ ਉੱਥੇ ਦਾ ਉੱਥੇ ਹੀ ਖੜਾ ਹੈ। ਪੈਦਲ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ ਲੋਕਾਂ ਨੂੰ ਜਾਗਰੂਕ ਕਰਨ ਲਈ ਨਸ਼ੇ ਦੇ ਖਿਲਾਫ, ਪਰ ਨਸ਼ਾ ਪਿਛਲੇ ਕਈ ਸਾਲਾਂ ਤੋਂ ਉਵੇਂ ਦਾ ਉਵੇਂ ਚੱਲ ਰਿਹਾ। ਕੀ ਸਮਝਦੇ ਹੋ?
ਦੇਖੋ, ਪੰਜਾਬ ਦੀ ਜਿਹੜੀ ਅਸਲੀ ਜਿਹੜੀ ਪਾਰਟੀ ਆ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਆ, ਜਿਹੜੀ ਇੱਥੋਂ ਦੀ ਖੇਤਰੀ ਪਾਰਟੀ ਆ, ਪੰਥਕ ਪਾਰਟੀ ਆ, ਜਿਹੜੀ ਸਹੀ ਢੰਗ ਨਾਲ ਪੰਜਾਬ ਦੀ ਅਗਵਾਈ ਕਰ ਸਕਦੀ ਆ, ਪੰਜਾਬ ਦੇ ਮਸਲਿਆਂ ਦਾ ਹੱਲ ਕਰ ਸਕਦੀ ਆ, ਉਹ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦੀ ਆ। ਸੋ ਇਸ ਲਈ ਇਹ ਪਾਰਟੀ ਆ ਜਿਹੜੀ, ਇਸ ਨੂੰ ਮਜ਼ਬੂਤ ਕਰਨਾ ਪੰਜਾਬ ਦੇ ਭਲੇ ਲਈ ਬੜੀ ਜ਼ਰੂਰੀ ਆ। ਬਾਕੀ ਤਾਂ ਵੀ ਰਾਜਨੀਤੀ ਕਰਨ ਆਉਂਦੇ ਆ ਸਾਰੇ, ਉਹ ਪੋਲਿਟਿਕਸ ਕਰਨ ਆਉਂਦੇ ਆ। ਸਾਡੀ ਲੀਡਰਸ਼ਿਪ ਆ ਜਿਹੜੀ ਆਉਣ ਵਾਲੇ ਸਮੇਂ 'ਚ ਵੀ ਆਉਣੀ ਚਾਹੀਦੀ ਆ, ਉਹ ਲੀਡਰਸ਼ਿਪ ਵਾਲੀ ਨਹੀਂ ਹੋਣੀ ਚਾਹੀਦੀ, ਸੇਵਾ ਤੇ ਤਿਆਗ ਤੇ ਕੁਰਬਾਨੀ ਵਾਲੀ ਹੋਣੀ ਚਾਹੀਦੀ ਹੈ।
ਕੀ ਸੋਚ ਲੈ ਕੇ ਚੱਲ ਰਹੀ ਹੈ ਜੀ ਸ਼੍ਰੋਮਣੀ ਅਕਾਲੀ ਦਲ ਕਮੇਟੀ ਤੁਹਾਡੀ ਕੀ ਸੋਚ ਲੈ ਕੇ ਚੱਲ ਰਹੀ?
ਹੈਲੋ, ਗੁਰੂ ਰੂਪ ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਜਿਹੜਾ ਪ੍ਰਸ਼ਾਦਾ ਲੰਗਰ ਆ ਗੁਰੂ ਕਾ, ਉਹ ਗੁਰੂ ਘਰ ਹੀ ਆ ਗੁਰਦੁਆਰਾ ਸਾਹਿਬ।
ਨਹੀਂ, ਅਸੀਂ ਤਾਂ ਹੁਕਮ ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਆ, ਜਥੇਦਾਰ ਸਾਹਿਬ ਦਾ, ਉਹ ਆਦੇਸ਼ ਤੇ ਪਹਿਰਾ ਦੇ ਰਹੇ ਆ।
ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਉੱਥੇ ਗੁਰੂ
ਕਿਸ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਭਰਤੀ
ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਤੁਸੀਂ, ਹਰ ਜਿੱਥੇ ਵੀ ਜਾ ਰਹੇ ਆ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਰਹੇ ਨੇ ਤੇ ਕਾਪੀਆਂ ਜੋ ਡਿਮਾਂਡ ਪੂਰੀ ਨਹੀਂ ਹੋ ਰਹੀ।
ਘਰ ਜਾ ਕੇ ਲੰਗਰ ਛਕੋ।
ਅਸੀਂ ਪੂਰਾ ਪਾਰਦਰਸ਼ੀ ਭਰਤੀ ਕਰ ਰਹੇ ਹਾਂ, ਨਾਲ ਪੂਰਾ ਜਿਹੜਾ ਆਧਾਰ ਕਾਰਡ ਨੰਬਰ ਹਰੇਕ ਦਾ ਭਰਿਆ ਜਾ ਰਿਹਾ ਵਾ, ਕੋਈ ਗਿਣਤੀ ਦਾ ਮਸਲਾ ਨਹੀਂ। ਇਹ ਆ ਵੀ ਜਿੰਨੀ ਹੋਵੇ ਸਹੀ ਹੋਵੇ, ਸਾਡੀ ਕੱਲ੍ਹ ਨੂੰ ਕੋਈ ਮਰਜ਼ੀ ਪੜਤਾਲ ਕਰ ਲਵੇ ਭਰਤੀ ਦੀ। ਸੋ ਇਸ ਲਈ ਇੱਥੇ ਕੋਈ ਸਾਡਾ ਕੋਈ ਸਵਾਰਥ ਨਹੀਂ।
ਹੈਲੋ, ਐ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਗੁਰਦੁਆਰਾ ਸਾਹਿਬ ਲੰਗਰ ਹੈਗਾ, ਖੁੱਲੇ ਥਾਂ ਬੈਠ ਕੇ ਛਕੋ।
ਅਸੀਂ ਤਾਂ ਲੀਡਰਸ਼ਿਪ ਨੂੰ ਵੀ ਕਹਿੰਦੇ ਆ ਵੀ ਸਾਤੋਂ ਜਿਹੜਾ ਐਫੀਡੇਵਿਟ ਲੈਣਾ ਲੈ ਲਓ, ਜਿਹੜੇ ਤਿਆਗ ਦਾ ਸਾਤੋਂ ਲੈਣਾ ਲੈਣ ਨੂੰ ਤਿਆਰ ਆ, ਲੇਕਿਨ ਪੰਥ ਦੀਆਂ ਭਾਵਨਾਵਾਂ ਅਨੁਸਾਰ ਇਹ ਪਾਰਟੀ ਕੰਮ ਕਰੇ, ਸੇਵਾ ਨਿਭਾਵੇ।
ਟਰਾਲੀ ਵਿੱਚ ਤੁਸੀਂ ਜ਼ਿਆਦਾ ਤੰਗ ਹੋ ਕੇ ਛਕ ਰਹੇ ਹੋ, ਰਸ਼ ਪੈਂਦਾ। ਗੁਰੂ ਘਰ ਨਾਲ ਆ, ਨਾਲ ਖੁੱਲੀ ਜਗ੍ਹਾ ਵਾ, ਉੱਥੇ ਵੀ ਲੱਗਿਆ ਵਰਤਾਵੇ ਉੱਥੇ ਆ। ਗੁਰੂ ਘਰ ਬੈਠ ਕੇ ਆਰਾਮ ਨਾਲ ਲੰਗਰ ਛਕੋ ਸਾਰੇ ਜਣੇ।
ਸੁਰੱਖਿਆ ਨੂੰ ਲੈ ਕੇ ਤੇ ਈਡੀ ਦੀਆਂ ਰੇਡਾਂ ਨੂੰ ਲੈ ਕੇ ਬੜੀ ਆਵਾਜ਼ ਉਠਾਈ ਜਾਂਦੀ ਹੈ ਜੀ, ਬੜਾ ਕੁਝ ਬੋਲਿਆ ਜਾਂਦਾ, ਕੀ ਕਹਿੰਦੇ ਤੁਸੀਂ?
ਤੇ ਦੁਬਾਰਾ ਫਿਰ ਬੇਨਤੀ ਆ ਕਿ ਗੁਰੂ ਕਾ ਲੰਗਰ ਬਿਲਕੁਲ ਤਿਆਰ ਹੈ, ਛਕੋ।
ਕਿਹਦੇ ਤੇ?
ਸੁਰੱਖਿਆ ਨੂੰ ਲੈ ਕੇ ਜਦ ਕਿਸੇ ਦੀ ਸੁਰੱਖਿਆ ਹਟਾ ਲਈ ਜਾਵੇ ਤਾਂ ਉਹ ਮੁੱਦਾ ਬਣਾ ਲਿਆ ਜਾਂਦਾ, ਜੇ ਈਡੀ ਦੀਆਂ ਰੇਡਾਂ ਹੋਣ ਲੱਗਦੀਆਂ ਤਾਂ ਮੁੱਦਾ ਬਣਾ ਲਿਆ।
ਦੇਖੋ, ਇਦੋਂ ਜ਼ਰੂਰੀ ਪੰਜਾਬ ਦੇ ਮਸਲੇ ਜ਼ਰੂਰੀ ਨੇ। ਪੰਜਾਬ ਦੇ ਮਸਲੇ, ਪਾਣੀਆਂ ਦੇ ਮਸਲੇ, ਬੰਦੀ ਸਿੰਘਾਂ ਦੇ ਮਸਲੇ, ਕਿਸਾਨਾਂ ਦੇ ਮਸਲੇ, ਮੈਂ ਕਹਿੰਦਾ ਉਹ ਅਹਿਮ ਨੇ ਸਾਡੇ ਲਈ। ਸੋ ਉਸ ਪਾਸੇ ਧਿਆਨ ਦੇਣ ਦੀ ਲੋੜ ਆ।
ਇਹ ਇਕੱਠ ਇਸ ਸੋਚ ਨਾਲ ਹੋਇਆ ਵੀ ਬਹੁਤ ਦੇਰ ਤੋਂ ਪੰਜਾਬ ਦੇ ਲੋਕ ਚਿੰਤਤ ਸੀ ਵੀ ਜਿਹੜੀ ਖੇਤਰੀ ਪਾਰਟੀ ਆ ਬਹੁਤ ਕਮਜ਼ੋਰ ਹੋ ਗਈ ਆ ਤੇ ਇਹ ਕਿਸੇ ਤਰ੍ਹਾਂ ਤਗੜੀ ਹੋਵੇ। ਉਹਦੇ ਵਾਸਤੇ ਸਾਰਾ ਉਪਰਾਲਾ ਕੀਤਾ। ਜਿਹੜੀਆਂ ਗਲਤੀਆਂ 2015 'ਚ ਹੋਈਆਂ ਸੀ, ਬਰਗਾੜੀ ਕਾਂਡ ਹੋਇਆ ਸੀ, ਬੱਚੇ ਸ਼ਹੀਦ ਹੋਏ ਸੀ, ਪੰਜਾਬ ਬੰਦ ਰਿਹਾ ਸੀ, ਇੱਕ ਦੋ ਮਹੀਨੇ ਪੰਜਾਬ 'ਚ ਕੋਈ ਸੜਕਾਂ 'ਤੇ ਨਹੀਂ ਸੀ ਚੜ੍ਹ ਸਕਿਆ। ਉਹਦੇ ਵਿੱਚ ਬਹੁਤ ਲੋਕਾਂ ਦਾ ਨੁਕਸਾਨ ਹੋ ਗਿਆ, ਦੋ ਬੱਚੇ ਸ਼ਹੀਦ ਹੋਏ। ਉਹਦਾ ਅਸਰ ਬੜਾ ਲੰਬਾ ਟਾਈਮ ਗਿਆ। ਉਹਦੇ ਤੋਂ ਬਾਅਦ ਚੋਣ ਹੋਈ 17 ਦੇ ਵਿੱਚ, ਬੰਦੇ ਜਿੱਤੇ ਅਕਾਲੀ ਦਲ ਦੇ 15। ਫੇਰ ਹੋਈ 19 'ਚ, ਬੰਦੇ ਜਿੱਤੇ 2। ਫੇਰ ਹੋਈ 22 'ਚ, ਬੰਦੇ ਜਿੱਤੇ 3, ਤਿੰਨਾਂ 'ਚੋਂ ਇੱਕ ਚਲਾ ਗਿਆ। ਫੇਰ ਆਈ 25 ਦੇ ਵਿੱਚ ਇਲੈਕਸ਼ਨ ਤੇ ਬੰਦਾ ਜਿੱਤਿਆ ਇੱਕ। ਇਹ ਸਾਰੇ ਅਕਾਲੀ ਵਰਕਰਾਂ ਤੇ ਲੀਡਰਾਂ ਵਾਸਤੇ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਸੀ ਕਿ ਜਿਹੜੀ ਸਭ ਤੋਂ ਸਟਰੋਂਗ ਤੇ ਵੱਡੀ ਪਾਰਟੀ ਸੀ ਉਹ ਕਿੱਥੇ ਚਲ ਗਈ। ਪਰ ਲੀਡਰਾਂ ਨੇ ਨਹੀਂ ਸੋਚਿਆ। ਜੇ ਤਾਂ ਲੀਡਰ ਵਾਸਤੇ ਇਸ਼ਾਰਾ ਹੀ ਬੜਾ ਹੁੰਦਾ, ਜੇ ਲੀਡਰ ਦੀ ਲੀਡਰੀ 'ਚ ਪਾਰਟੀ ਚੜ੍ਹਦੀ ਕਲਾ 'ਚ ਜਾਂਦੀ ਆ, ਸਿਹਰੇ ਉਹਨੂੰ ਪੈਂਦੇ ਆ। ਜਦੋਂ ਇੱਕ ਲੀਡਰ ਦੀ ਲੀਡਰੀ 'ਚ ਅਕਾਲੀ ਦਲ ਥੱਲੇ ਡਿੱਗ ਪੈਂਦਾ, ਉਹਨੂੰ ਮਹਿਸੂਸ ਕਰਨਾ ਚਾਹੀਦਾ ਵੀ ਮੈਂ ਜ਼ਿੰਮੇਵਾਰ ਹਾਂ, ਛੱਡ ਦਿੰਦਾ। ਨਹੀਂ ਛੱਡਿਆ। ਘਰ ਦੀ ਉਹਦੀ ਕਹਿੰਦੀ ਸੀ ਵੀ ਸਾਡਾ ਕੱਖ ਨਾ ਰਹੇ ਜੇ ਹਾਂ ਬਰਗਾੜੀ ਕਰਵਾਇਆ ਹੋਵੇ ਜਾਂ ਸਾਡਾ ਬਰਗਾੜੀ 'ਚ ਕੋਈ ਕਸੂਰ ਹੋਵੇ। ਤੇ ਹੁਣ ਦਸੰਬਰ 2 ਨੂੰ ਉੱਥੇ ਝੂਠ ਨਹੀਂ ਸੀ ਬੋਲਿਆ ਜਾਣਾ ਅਕਾਲ ਤਖਤ 'ਤੇ। ਉੱਥੇ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦਾ ਤਖਤ ਆ। ਗੁਰੂ ਅਰਜਨ ਦੇਵ ਦੀ ਸ਼ਹਾਦਤ ਤੋਂ ਬਾਅਦ ਉਸ ਤਖਤ ਸਾਜਿਆ ਸੀ ਗੁਰੂ ਹਰਗੋਬਿੰਦ ਸਾਹਿਬ ਨੇ। ਉਹਨੂੰ ਹੱਥ ਲੱਗੇ ਸੀ ਬਾਬਾ ਬੁੱਢਾ ਸਾਹਿਬ ਦੇ, ਉਹਨੂੰ ਹੱਥ ਲੱਗੇ ਸੀ ਭਾਈ ਗੁਰਦਾਸ ਦੇ, ਤਿੰਨੇ ਬ੍ਰਹਮ ਗਿਆਨੀ ਸੀ। ਉਸ ਧਰਤੀ 'ਤੇ ਜਾ ਕੇ ਝੂਠੇ ਤੋਂ ਝੂਠਾ ਬੰਦਾ ਵੀ ਜਿਹੜਾ ਝੂਠ ਨਹੀਂ ਬੋਲ ਸਕਦਾ।
ਉੱਥੇ ਫਿਰ ਸੁਖਬੀਰ ਸਿੰਘ ਮੰਨ ਗਿਆ ਵੀ ਸਾਡੀ ਸਰਕਾਰ ਸੀ ਜਦੋਂ ਬਰਗਾੜੀ ਕਾਂਡ ਹੋਇਆ, ਅਸਾਂ ਸੈਣੀ ਲਾਇਆ ਸੀ, ਅਸਾਂ ਆਲਮ ਦੀ ਘਰ ਦੀ ਨੂੰ ਟਿਕਟ ਦਿੱਤੀ, ਸਾਡੀ ਸਰਕਾਰ ਵੇਲੇ ਬੱਚੇ ਮਾਰੇ ਗਏ, ਸਾਡੀ ਸਰਕਾਰ ਵੇਲੇ ਸੌਦੇ ਸਾਧ ਨੂੰ ਮਾਫ ਕੀਤਾ ਗਿਆ, ਸਾਡੀ ਸਰਕਾਰ ਵੇਲੇ ਸ਼੍ਰੋਮਣੀ ਕਮੇਟੀ ਦਾ 98 ਲੱਖ ਰੁਪਈਆ ਖੁਸ਼ੀਆਂ 'ਚ ਮਨਾਇਆ ਗਿਆ ਵੀ ਸਾਧ ਨਾਲ ਸਾਡੀ ਸੁਲ੍ਹਾ ਹੋ ਗਈ ਆ, ਸਾਨੂੰ ਵੋਟਾਂ ਪਵਾ ਦਿਓ। ਸਾਰੀਆਂ ਗੱਲਾਂ ਮੰਨੀਆਂ ਗਈਆਂ ਤੇ ਉਹਨੂੰ ਫਿਰ ਸਜ਼ਾ ਮਿਲ ਗਈ ਤੇ ਜਥੇਦਾਰ ਜੀ ਨੇ ਕਹਿਤਾ ਵੀ ਸਾਰੇ ਅਕਾਲੀ ਦਲ ਭੰਗ ਕਰੋ, 7 ਮੈਂਬਰੀ ਕਮੇਟੀ ਜਿਹੜੀ ਆ ਉਹ ਭਰਤੀ ਕਰੂਗੀ ਸਾਰੇ ਪੰਜਾਬ 'ਚ ਫਿਰ ਕੇ। ਤੁਹਾਡੀ ਬਦੌਲਤ ਅਕਾਲੀ ਦਲ ਕਮਜ਼ੋਰ ਹੋਇਆ, ਤੁਹਾਡੀਆਂ ਪਾਲਸੀਆਂ ਦੇ ਨਾਲ ਕੌਮ ਦਾ ਸਿਰ ਨੀਵਾਂ ਹੋਇਆ। ਇਹ ਜਥੇਦਾਰ ਰਘਬੀਰ ਸਿੰਘ ਨੇ ਸਾਰੀਆਂ ਗੱਲਾਂ ਕੀਤੀਆਂ। ਉੱਥੇ ਸਾਰਾ ਕੁਝ ਮਨ ਮਨਾ ਕੇ ਤੇ ਤੀਜੇ ਦਿਨ ਮੈਂ ਨਾ ਮਨੂੰ ਫਿਰ ਭਰਤੀ ਸ਼ੁਰੂ ਕਰ ਦਿੱਤੀ। ਉਹ ਜਿਹੜੇ 2 ਮੈਂਬਰ ਸੀ ਉਹਨਾਂ ਕੋਲ ਅਸਤੀਫਾ ਦਵਾ ਦਿੱਤਾ, ਧਾਮੀ ਕੋਲੋਂ ਤੇ ਬਡੂੰਗਰ ਸਾਹਿਬ ਕੋਲੋਂ। ਫਿਰ ਜਥੇਦਾਰ ਜੀ ਕੋਲ ਗਏ, ਉਹਨਾਂ ਕਿਹਾ ਵੀ ਜਿਹੜੇ 5 ਮੈਂਬਰ ਰਹਿੰਦੇ ਤੁਸੀਂ ਭਰਤੀ ਕਰੋ। ਉਹ ਤੁਰ ਪਏ। ਉਹਨੇ ਵੇਖਿਆ ਵੀ ਜਦੋਂ ਇਹ ਤਾਂ ਹਟਦੇ ਹੀ ਨਹੀਂ ਗੇ, ਉਹਨੇ ਤਿੰਨੇ ਜਥੇਦਾਰ ਰਾਤ ਨੂੰ ਕੱਢ ਦਿੱਤੇ। ਹਰਪ੍ਰੀਤ ਸਿੰਘ ਵੀ ਪਹਿਲਾਂ ਕੱਢ ਦਿੱਤਾ, ਗਿਆਨੀ ਰਘਬੀਰ ਸਿੰਘ ਕੱਢ ਦਿੱਤਾ, ਗਿਆਨੀ ਸੁਲਤਾਨ ਸਿੰਘ ਕੱਢ ਦਿੱਤਾ ਤੇ ਪੰਜਾਬ 'ਚ ਹਾਹਾਕਾਰ ਮੱਚ ਗਈ। ਜਿੰਨੀਆਂ ਨਿਹੰਗ ਜਥੇਬੰਦੀਆਂ ਵੀ ਉਲਟ ਬੋਲਣ ਲੱਗ ਪਈਆਂ, ਸੰਤ ਸਮਾਜ ਵੀ ਬੋਲਣ ਲੱਗ ਪਿਆ, ਟਕਸਾਲ ਵੀ ਬੋਲਣ ਲੱਗ ਪਈ, ਹਰ ਸਿੱਖ ਦੇ ਮਨ 'ਚ ਗੁੱਸਾ ਚੜ੍ਹ ਗਿਆ।
ਮਜੀਠੀਆ ਵੀ ਗਲਤ ਬੋਲਿਆ ਜੀ, ਉਲਟ ਬੋਲ ਪਿਆ।
ਮਜੀਠਾ ਵੀ ਬੋਲ ਪਿਆ ਤੇ ਭੂੰਦੜ ਕਹਿੰਦਾ ਸੀ ਵੀ ਸਾਲੇ ਨੇ ਭਾਈਏ ਦੀ ਪਿੱਠ 'ਚ ਛੁਰਾ ਮਾਰ ਦਿੱਤਾ।
ਉਦੋਂ ਕਹਿੰਦੇ ਛੁਰਾ ਮਾਰਤਾ ਪਿੱਠ 'ਤੇ, ਪਰ ਹੁਣ ਜਦੋਂ ਸੁਰੱਖਿਆ ਖੋਈ ਹੈ,
ਹਾਂਜੀ, ਤੇ ਹੁਣ ਸੁਰੱਖਿਆ ਖੋਈ ਨਹੀਂ, ਸੁਰੱਖਿਆ ਘਟਾਈ ਆ। ਅਸੀਂ ਉਹਦੇ ਨਾਲ ਕਿਤੇ ਸੀ ਨਹੀਂ ਨਾ, ਸਾਡੇ ਕੋਲ ਤਾਂ ਕੋਈ ਸੁਰੱਖਿਆ ਨਹੀਂ। ਉਹ 25-25 ਬੰਦੇ ਲੈ ਕੇ ਸੁਰੱਖਿਆ ਦੇ ਤੁਰੇ ਫਿਰਦੇ ਆ, ਸਰਕਾਰੀ ਤੇਲ 'ਤੇ ਉਹਨਾਂ ਦੀਆਂ ਗੱਡੀਆਂ ਚੱਲਦੀਆਂ ਨੇ, ਚੈਨਲ ਉਹਨਾਂ ਦੇ ਨੇ, ਤਾਂ ਰੋਜ਼ ਇਹੋ ਇਹ ਕੋਈ ਮਸਲਾ?
ਕੀ ਕੀ ਸਮਝਦੇ?
ਮਸਲਾ ਚਲਾਓ। ਪੰਜਾਬ ਦੇ ਵਿੱਚ ਡਿਵੈਲਪਮੈਂਟ ਨਹੀਂ ਹੋ ਰਹੀ, ਲਾਅ ਐਂਡ ਆਰਡਰ ਹੈ ਨਹੀਂ ਗਾ, ਪੰਜਾਬ ਦੀ ਐਜੂਕੇਸ਼ਨ ਦਾ ਭੱਠਾ ਬਹਿ ਗਿਆ, ਪੰਜਾਬ ਦੇ ਵਿੱਚ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਪੰਜਾਬ ਦੇ ਵਿੱਚ ਨਸ਼ੇ ਨਾਲ ਬੱਚੇ ਮਰ ਰਹੇ ਆ, ਪੰਜਾਬ ਦੇ ਵਿੱਚ ਕਿਸਾਨਾਂ ਨੂੰ ਡਾਂਗਾਂ ਵਰ੍ਹੀਆਂ ਨੇ, ਕਿਸਾਨੀ ਮਾਰ ਦਿੱਤੀ ਆ। ਪਿਛਲੀ ਵਾਰੀ ਝੋਨਾ ਜਿਹੜਾ ਕੁਇੰਟਲ ਪਿੱਛੇ 200-200 ਰੁਪਈਆ ਘੱਟ ਵਿਕਿਆ ਵਾ, ਕਰੋੜਾਂ ਰੁਪਈਆ ਦਾ ਨੁਕਸਾਨ ਕਿਸਾਨੀ ਦਾ ਹੋਇਆ ਵਾ। ਗੱਲਾਂ ਤਾਂ ਬਹੁਤ ਕਰਨ ਵਾਲੀਆਂ ਨੇ, ਉਸ ਪਾਸੇ ਨਹੀਂ। ਸਿਕਿਉਰਿਟੀ ਘੱਟ ਗਈ ਜੀ, ਸਿਕਿਉਰਿਟੀ ਘੱਟ ਗਈ ਜੀ, ਲਓ ਜਾਨ ਟੁੱਟ ਗਈ, ਸਿਕਿਉਰਿਟੀ ਘੱਟ ਗਈ। ਤੇ ਜੇ ਲੋਕਾਂ 'ਚ ਮਕਬੂਲ ਹੋਏ ਬੰਦਾ ਤੇ ਲੋਕ ਆਪੇ ਸਿਕਿਉਰਿਟੀ ਕਰਦੇ ਆ।
ਪਾਰਟੀਆਂ ਸਾਰੀਆਂ ਕਹਿੰਦੀਆਂ ਨੇ ਕਿ ਅਸੀਂ ਇਮਾਨਦਾਰ ਹਾਂ ਤੇ ਇਮਾਨਦਾਰ ਬੰਦੇ ਲਿਆਣੇ ਆ, ਪਰ ਮੇਰਾ ਵੇਖਿਆ ਕਿ ਇਮਾਨਦਾਰੀ ਦਾ ਮੁੱਲ ਨਹੀਂ ਪੈਂਦਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਗੱਲ ਹੋ ਕੋਈ ਗੱਲ ਆ ਮੇਰਾ ਵੀਰ, ਇਮਾਨਦਾਰੀ ਦਾ ਮੁੱਲ ਪਏ ਜਾਂ ਨਾ ਪਏ, ਰਾਤ ਨੂੰ ਨੀਂਦ ਬੜੀ ਸੌਖੀ ਆਉਂਦੀ ਆ, ਕੋਈ ਦਵਾਈ ਨਹੀਂ ਕਰਦੇ।
ਤੁਸੀਂ ਵੀ ਬਥੇਰੀਆਂ ਮਿਹਨਤਾਂ ਕੀਤੀਆਂ ਸਾਰੀਆਂ ਪਾਰਟੀਆਂ ਲਈ, ਉਹਨਾਂ ਪਾਰਟੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਪਾਰਟੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਬਿਜ਼ਨਸ ਬਣ ਗਿਆ ਪਾਰਟੀਆਂ ਵਾਸਤੇ। ਮਾਸਟਰ ਤਾਰਾ ਸਿੰਘ ਸੰਤ ਫਤਿਹ ਸਿੰਘ ਕਹਿ ਕੇ ਗਏ ਸੀ ਤੁੜ ਸਾਹਿਬ ਭਈ ਪਾਰਟੀ ਮਾੜੀ ਨਹੀਂ ਹੁੰਦੀ, ਪ੍ਰਧਾਨ ਮਾੜਾ ਹੁੰਦਾ। ਗੁਰਦੁਆਰਾ ਮਾੜਾ ਨਹੀਂ ਹੁੰਦਾ, ਗੁਰਦੁਆਰਾ ਮਾੜਾ ਨਹੀਂ ਹੁੰਦਾ, ਭਾਈ ਮਾੜਾ ਹੁੰਦਾ। ਜੇ ਭਾਈ ਮਾੜਾ ਹੋਵੇ ਤਾਂ ਬਦਲ ਲੈਣਾ ਚਾਹੀਦਾ। ਜੇ ਅਕਾਲੀ ਦਲ ਦਾ ਪ੍ਰਧਾਨ ਮਾੜਾ ਹੋਵੇ ਤਾਂ ਬਦਲ ਲੈਣਾ ਚਾਹੀਦਾ। ਰੱਜਣਾ ਨਹੀਂ ਇਹਨਾਂ ਨੇ। 5 ਵਾਰੀ ਮੁੱਖ ਮੰਤਰੀ ਰਿਸ਼ਤੇਦਾਰ ਕੋਈ ਰਿਹਾ ਨਹੀਂ ਜਿਹੜਾ MLA ਵਜ਼ੀਰ ਨਹੀਂ ਬਣ ਗਿਆ, ਚਾਹੇ ਕਾਂਗਰਸੀ ਚਾਹੇ ਕੋਈ ਵੀ।
ਕੀ ਲੱਗਦਾ ਜੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਬਦਲਦਾ ਤੇ ਫੇਰ ਸਾਰਾ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋ ਸਕਦਾ, ਤੁਹਾਡੇ ਵਰਗੇ ਲੀਡਰ ਇਕੱਠੇ ਹੋ ਸਕਦੇ ਝੰਡੇ ਥੱਲੇ?
ਵੇਖੋ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਤਾਂ ਮੈਨੂੰ ਇੱਕੋ ਗਿਲਾ ਵਾ, ਇੱਕ ਤਾਂ ਜ਼ਬਾਨ ਬੜੀ ਗੰਦੀ ਆ ਉਹਦੀ, ਉਹਨੇ ਜਿੰਨੀ ਗੰਦੀ ਜ਼ਬਾਨ ਬੀਬੀ ਜਗੀਰ ਕੌਰ ਨੂੰ ਵਰਤੀ ਆ, ਇਹ ਤਾਂ ਇਹ ਚੁੱਪ ਰਹੀ ਆ, ਕੋਈ ਹੋਰ ਬੰਦੇ ਨੂੰ ਵਰਤੀ ਹੁੰਦੀ ਕੋਈ ਚੁੱਪ ਨਾ ਰਹਿੰਦਾ। ਦੂਜਾ, ਉਹਦੇ ਘਰ ਗਿਆ ਮਨਾਉਣ ਵਾਸਤੇ ਮਾਣ ਤਾਣ ਨਾਲ ਅਕਾਲ ਤਖਤ ਦਾ ਜਥੇਦਾਰ, ਉਹਦੇ ਕਹਿਣ ਤੇ ਤੇ ਮੰਨਿਆ ਨਹੀਂ। ਤੇ ਸੁਖਬੀਰ ਨੂੰ ਪੰਥ ਬਣਾਤਾ, ਜਿਹੜਾ ਹੋਲੀ ਖੇਡਦਾ ਸਿਰ ਖਿਲਾਰ ਕੇ, ਸਿਰ ਖਿਲਾਰ ਕੇ ਹੋਲੀ ਖੇਡਦਾ ਜੀ, ਵੇਖਿਆ ਤਾਂ ਸਾਰਾ ਲਿਬੜਿਆ ਹੁੰਦਾ ਨਿੱਕਰ ਪਾ ਕੇ, ਉਹਨੂੰ ਪੰਥ ਸਮਝੀ ਬੈਠਾ। ਸੋ ਇਹਨਾਂ ਨੂੰ ਰੱਬ ਮੱਤ ਦੇ। ਨਵੀਂ ਇਲੈਕਸ਼ਨ ਜਿੱਦਣ ਸ਼੍ਰੋਮਣੀ ਕਮੇਟੀ ਦੀ ਆਈ ਹੈ, ਕੋਈ ਬਾਦਲਾਂ ਦਾ ਨਾਂ ਲੈਣ ਵਾਲਾ ਇੱਕ ਮੈਂਬਰ ਵੀ ਨਹੀਂ ਬਣੂਗਾ।
ਅਕਾਲ ਤਖਤ ਸਾਹਿਬ ਵੱਲੋਂ ਜੋ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਦੇ ਵਿੱਚੋਂ 5 ਮੈਂਬਰ ਮੌਕੇ ਤੇ ਆਏ ਨੇ ਗੁਰਦਾਸਪੁਰ, ਤੇ ਉਹਨਾਂ ਪੰਜਾਂ ਮੈਂਬਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਪੰਜਾਬ ਦੀ ਧਰਤੀ ਤੇ ਗੁਰਦਾਸਪੁਰ ਜ਼ਿਲ੍ਹਾ ਸ਼੍ਰੋਮਣੀ ਅਕਾਲੀ ਦਲ 'ਚ ਹਮੇਸ਼ਾ ਪਹਿਲੇ ਨੰਬਰ ਤੇ ਰਿਹਾ। ਉਹ ਹੁਣ ਵੀ ਮੈਂ ਦ੍ਰਿੜ ਨਿਸ਼ਚੇ ਨਾਲ ਕਹਿ ਸਕਦਾ ਕਿ ਗੁਰਦਾਸਪੁਰ ਜ਼ਿਲ੍ਹੇ ਵਿੱਚ ਬਹੁਤ ਵੱਡੇ ਪੱਧਰ ਤੇ ਇਮਾਨਦਾਰੀ ਨਾਲ ਭਰਤੀ ਕੀਤੀ ਜਾਏਗੀ ਤੇ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਦਿਨ ਰਾਤ ਇੱਕ ਕਰਾਂਗੇ। ਸਾਰੇ ਸਾਡਾ ਨਿਸ਼ਕਾਮ ਸੇਵਕ ਸਾਡੇ ਨਾਲ ਇਕੱਠੇ ਹੋਏ ਨੇ ਔਰ ਇਹ ਸੇਵਕ ਜਿਹੜਾ ਹਮੇਸ਼ਾ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਪਾਰਟੀ ਨੂੰ ਇਹੀ ਮਜ਼ਬੂਤੀ ਲੈ ਕੇ ਜਾਂਦੀ ਹੈ। ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ ਰਹੇਗਾ, ਸੀ ਰਹੇਗਾ, ਹਮੇਸ਼ਾ ਰਹੇਗਾ ਅਤੇ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਨੂੰ ਸਮਰਪਿਤ ਰਹੇਗਾ। 2015 ਤੋਂ ਅਕਾਲ ਤਖਤ ਨੂੰ ਸਮਰਪਿਤ ਹੋਏ ਸਾਂ ਜਦ ਸਰਬੱਤ ਖਾਲਸਾ ਹੋਇਆ ਸੀ। 2015 ਤੋਂ ਲੈ ਕੇ ਪ੍ਰਕਾਸ਼ ਸਿੰਘ ਬਾਦਲ ਦੀ ਸ਼ਕਲ ਨਹੀਂ ਦੇਖੀ, ਉਸ ਅਕਾਲੀ ਦਲ ਵੱਲ ਮੂੰਹ ਨਹੀਂ ਕੀਤਾ ਔਰ ਹੁਣ ਆਸ ਬੱਝੀ ਹੈ ਕਿ ਇਹ ਪੰਥਕ ਕਮੇਟੀ ਜਿਹੜੀ ਅਕਾਲ ਤਖਤ ਤੋਂ ਬਣੀ ਹੈ, ਇਹ ਕਮੇਟੀ ਸਹੀ ਲੀਹਾਂ ਤੇ ਕੰਮ ਕਰ ਰਹੀ ਹੈ ਔਰ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਏਗੀ। ਤੁਸੀਂ ਸਾਰੇ ਦੇਖੋਗੇ ਕਿ ਗੁਰਦਾਸਪੁਰ ਜ਼ਿਲ੍ਹਾ ਪਹਿਲੇ ਨੰਬਰ 'ਚ ਪੰਜਾਬ ਤੋਂ ਆ ਰਿਹਾ, ਜਿਵੇਂ ਕੁਰਬਾਨੀਆਂ 'ਚ ਸ਼ਹਾਦਤਾਂ 'ਚ ਆਇਆ ਸੀਗਾ, ਉਸ ਤਰ੍ਹਾਂ ਇਸ ਭਰਤੀ 'ਚ ਵੀ ਪਹਿਲੇ ਨੰਬਰ 'ਤੇ ਆਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।